ਹਾਏ, ਕੋਈ ਨਹੀਂ ਕਹਿੰਦੇ ਮੈਂ ਕੰਮ ਤੋਂ ਆਣ ਕੇ ਫੋਨ ਕਰਾਂਗਾ ਕੱਲ ਨੂੰ। ਬੱਚਿਆਂ ਦੀ ਜ਼ਿੰਦਗੀ ਬਣਾਉਂਦਾ ਬਣਾਉਂਦਾ ਤੇ ਆਪਣੇ ਝਾੜ ਕੇ ਬਹਿ ਗਿਆ।
ਬਟਾਲੇ ਨੇੜਲਾ ਪਿੰਡ ਯਾਦਪੁਰ ਸੇਖਵਾਂ, ਜਿੱਥੇ ਰਹਿਣ ਵਾਲੇ ਮਲਕੀਤ ਸਿੰਘ ਇੱਕ ਮਹੀਨਾ ਪਹਿਲਾਂ ਹੀ ਛੁੱਟੀਆਂ ਕੱਟ ਕੇ ਵਿਦੇਸ਼ ਦੀ ਧਰਤੀ ਪੁਰਤਗਾਲ ਆਪਣੇ ਚੰਗੇ ਭਵਿੱਖ ਅਤੇ ਚੰਗੀ ਰੋਜ਼ੀ ਰੋਟੀ ਕਮਾਉਣ ਲਈ ਗਏ ਸੀ, ਪਰ 2 ਦਿਨ ਪਹਿਲਾਂ ਉਹਨਾਂ ਦੇ ਘਰ ਇੱਕ ਮੰਦਭਾਗੀ ਖਬਰ ਆਉਂਦੀ ਹੈ ਕਿ ਮਲਕੀਤ ਸਿੰਘ ਦਾ ਸੜਕੀ ਹਾਦਸਾ ਹੋ ਗਿਆ ਹੈ, ਜਿਸ ਵਿੱਚ ਮਲਕੀਤ ਸਿੰਘ ਦੀ ਜਾਨ ਚਲ ਗਈ। ਜਦੋਂ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਲਕੀਤ ਸਿੰਘ ਪਿਛਲੇ ਕਈ ਸਾਲਾਂ ਤੋਂ ਪੁਰਤਗਾਲ ਵਿੱਚ ਰਹਿ ਰਿਹਾ ਸੀ, ਛੁੱਟੀਆਂ ਕੱਟਣ ਆਇਆ ਸੀ। ਕਰੀਬ 2 ਮਹੀਨੇ ਦੀ ਛੁੱਟੀ ਕੱਟ ਕੇ ਉਹ ਪਿਛਲੇ ਮਹੀਨੇ ਹੀ ਪੁਰਤਗਾਲ ਵਾਪਸ ਗਏ ਨੇ ਔਰ 2 ਦਿਨ ਪਹਿਲਾਂ ਸੜਕੀ ਹਾਦਸੇ ਦੀ ਖਬਰ ਆਈ, ਜਿਸ ਵਿੱਚ ਮਲਕੀਤ ਸਿੰਘ ਦੀ ਜਾਨ ਚਲ ਗਈ। ਮਲਕੀਤ ਸਿੰਘ ਦੇ ਪਰਿਵਾਰ ਵਿੱਚ ਬਜ਼ੁਰਗ ਮਾਤਾ-ਪਿਤਾ, ਪਤਨੀ ਅਤੇ ਦੋ ਬੱਚੇ ਨੇ। ਪਰਿਵਾਰ ਮੰਗ ਕਰ ਰਿਹਾ ਹੈ ਕਿ ਮਲਕੀਤ ਦੀ ਮ੍ਰਿਤਕ ਦੇਹ ਜਲਦੀ ਭਾਰਤ ਭੇਜੀ ਜਾਵੇ ਤਾਂ ਕਿ ਉਹ ਮਲਕੀਤ ਸਿੰਘ ਦੀ ਅੰਤਿਮ ਰਸਮ ਪੂਰੀ ਕਰ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜਿਹੜੇ ਪੁਰਤਗਾਲ ਗਏ ਸੀ ਉਹ ਕੌਣ ਸੀ, ਕੀ ਨਾਂ ਸੀ ਉਹਨਾਂ ਦਾ, ਤੁਹਾਡੇ ਕੀ ਲੱਗਦੇ?
ਮੇਰੇ ਛੋਟੇ ਭਰਾ ਸੀ ਮਲਕੀਤ ਸਿੰਘ ਉਹਨਾਂ ਦਾ ਨਾਂ ਜੀ।
ਕਿੰਨੀ ਉਮਰ ਹੋਈ?
ਉਮਰ ਉਹਨਾਂ ਦੀ ਲਗਭਗ 32 33 ਸਾਲ ਦੀ।
ਕਦੋਂ ਗਏ ਸੀ ਆਸਟ੍ਰੇਲੀਆ, ਪੁਰਤਗਾਲ ਤੇ ਕੀ ਕਰਨ ਗਏ ਸੀ?
ਪੁਰਤਗਾਲ ਆਪਣੇ ਕਾਰੋਬਾਰ ਵਾਸਤੇ ਗਏ ਸੀ ਤੇ ਲਗਭਗ 2.75 ਸਾਲ ਉਹਨਾਂ ਨੂੰ ਹੋ ਗਏ ਗਿਆ ਨੂੰ।
ਚਲੋ ਛੁੱਟੀ ਆਏ ਤੁਸੀਂ?
ਛੁੱਟੀ ਪਹਿਲੀ ਵਾਰ ਆਏ ਜੀ ਉਹ। ਪਹਿਲੀ ਵਾਰ ਉਹਨਾਂ ਨੂੰ ਕਾਰਡ ਮਿਲਿਆ ਸੀ, ਉਸ ਨੂੰ ਛੁੱਟੀ ਆ ਗਈ ਆ। ਡੇਢ ਮਹੀਨੇ, ਡੇਢ ਦੋ ਪੌਣੇ ਦੋ ਮਹੀਨੇ ਛੁੱਟੀ ਕੱਟ ਕੇ ਗਏ ਆ। ਅਜੇ ਮਹੀਨਾ ਹੀ ਆ ਗਿਆ ਨਹੀਂ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਕਰਦੇ ਸੀ?
ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਸੀ।
ਕੀ ਜਾਣਕਾਰੀ ਮਿਲੀ, ਕਦੋਂ ਮਿਲੀ ਜਾਣਕਾਰੀ?
ਜਾਣਕਾਰੀ ਸਾਨੂੰ ਸੋਮਵਾਰ ਮਿਲੀ ਹੈ ਜੀ, ਸਵੇਰੇ ਤਕਰੀਬਨ 9:30 10 ਵਜੇ ਲਗਭਗ।
ਕੀ ਮਿਲਿਆ ਜਾਣਕਾਰੀ?
ਕਿ ਫੋਨ ਆਏ ਬਾਹਰੋਂ ਜੀ, ਇੱਥੋਂ ਵੀ ਫੋਨ ਕਈਆਂ ਦੇ ਆਏ ਸਨ ਤੇ ਦਾ ਅਚਾਨਕ ਉਹਨਾਂ ਦੀ ਜਿਹੜਾ ਰੋਡ ਐਕਸੀਡੈਂਟ ਹੋ ਗਿਆ ਜੀ।
ਕਾਰ 'ਚ ਜਾ ਰਹੇ ਸੀ?
ਨਹੀਂ, ਉਹ ਬਾਈਕ ਤੇ ਜਾ ਰਹੇ ਸੀ।
ਅੱਛਾ ਜੀ।
ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰਤੀ।
ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ ਜੀ, ਦੋ ਬੱਚੇ ਉਹਨਾਂ ਦੇ, ਡੈਡੀ ਮੰਮੀ ਹੈ।
ਕੀ ਸਮਝਦੇ ਹੋ ਜੇ ਇਨਸਾਨ ਜਾਂਦਾ ਤੇ ਇੱਥੋਂ ਚੰਗਾ ਭਵਿੱਖ ਸੋਚ ਕੇ,
ਹਾਂਜੀ,
ਇਹ ਜਦੋਂ ਇਹੋ ਜਿਹਾ ਹਾਦਸਾ ਹੋ ਜਾਂਦਾ ਫਿਰ?
ਦੇਖੋ, ਭਵਿੱਖ ਵਾਸਤੇ ਜਾਂਦਾ ਜੀ। ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਸਾਰਿਆਂ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਂਦੇ ਹਾਂ ਕਿ ਸਾਡਾ ਜਿਹੜਾ ਭਵਿੱਖ ਹੈ ਉਹ ਵਧੀਆ ਬਣ ਸਕੇ। ਪਰ ਕੁਝ ਇਨਸਾਨ ਕੁਝ ਸੋਚਦਾ ਹੋ ਰਿਹਾ, ਹੋ ਕੁਝ ਹੋਰ ਜਾਂਦਾ ਹੈ।
ਹੁਣ ਜਿਹੜੀ ਮ੍ਰਿਤਕ ਦੇਹ ਆ ਕਦੋਂ ਤੱਕ ਵਾਪਸ ਆ ਜਾਊ?
ਲਗਭਗ ਉਹਨਾਂ ਨੇ 15 ਦਿਨਾਂ ਦਾ ਟਾਈਮ ਦਿੱਤਾ ਜੀ ਕਿ 15 ਦਿਨ ਲੱਗ ਸਕਦੇ ਆ। ਅਗਾੜੀ ਵੇਖੋ ਕਿ ਜਦੋਂ ਇਸ ਤਰ੍ਹਾਂ ਕਾਰਵਾਈ ਹੋਵੇਗੀ, ਉਸ ਤਰ੍ਹਾਂ ਦੱਸਿਆ ਜਾਵੇਗਾ।
ਤੁਹਾਡਾ ਕੀ ਕਹੋਗੇ, ਕਿਹੜੀ ਗੱਲ ਲਾਸਟ ਟਾਈਮ ਤੁਹਾਡੀ ਹੋਈ?
ਹਾਏ ਵੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦੀ, ਮੈਨੂੰ ਨਹੀਂ ਪਤਾ।
ਕਿੰਨੀ ਦੇਰ ਹੋ ਗਈ ਗਿਆ ਨੂੰ?
ਹਾਏ, ਮੈਨੂੰ ਨਹੀਂ ਪਤਾ ਕੀ ਬਣਿਆ ਮੇਰੇ ਨਾਲ।
ਹਾਏ ਰੱਬਾ।
ਕਿੱਦਾਂ ਦੇ ਸੁਪਨੇ ਵੇਖੇ ਸੀ ਜਦੋਂ ਬਾਹਰ ਗਏ ਸੀ? ਕਿਹੜੇ ਬੱਚਿਆਂ ਬਾਰੇ ਕੀ ਸੋਚਿਆ ਸੀ?
ਹਾਏ, ਬੱਚਿਆਂ ਦੀ ਜ਼ਿੰਦਗੀ ਬਣਾਉਂਦਾ ਬਣਾਉਂਦਾ ਤੇ ਆਪਣੇ ਝਾੜ ਕੇ ਬਹਿ ਗਿਆ। ਹਾਏ ਰੱਬਾ,
ਅਖੀਰ
ਮੈਂ ਏਦਾਂ ਕਿਉਂ ਕੀਤਾ?
ਅਖੀਰਲੀ ਵਾਰੀ ਕੀ ਗੱਲ ਹੋਈ ਤੁਹਾਡੀ?
ਹਾਏ ਹਾਏ, ਕੋਈ ਨਹੀਂ, ਕਹਿੰਦੇ ਮੈਂ ਕੰਮ ਨੂੰ ਆਣਗੇ, ਫੋਨ ਕਰਾਂਗਾ ਕੱਲ ਨੂੰ। ਮੇਰੇ ਬੱਚਿਆਂ ਨਾਲ ਵੀ ਨਹੀਂ ਗੱਲ ਹੋਈ। ਹਾਏ, ਕਿਤੇ ਜਾਂਦੀ ਵਾਰੀ ਸਾਡੇ ਨਾਲ ਇੱਕ ਵਾਰੀ ਗੱਲ ਕਰ ਜਾਂਦਾ। ਹਾਏ।